ਅੱਜ ਪਿੰਡ ਚੱਕ ਸ਼ੇਰੇਵਾਲਾ ਵਿਖੇ ਹਲਕਾ ਮਲੋਟ ਦੇ ਮੁੱਖ ਸੇਵਾਦਾਰ ਅਮਨਪ੍ਰੀਤ ਸਿੰਘ ਭੱਟੀ ਵੱਲੋਂ ਆਪਣੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਇਸ ਸੰਬੰਧੀ ਗੱਲ ਕਰਦਿਆਂ ਉਹਨਾਂ ਕਿਹਾ ਕਿ ਇਸ ਦਫ਼ਤਰ ਵਿੱਚ ਉਹ ਹਰ ਮੰਗਲਵਾਰ ਅਤੇ ਵੀਰਵਾਰ ਬੈਠਿਆ ਕਰਨਗੇ ਅਤੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਿਆ ਕਰਨਗੇ।
ਸਰ, ਜਿਹੜਾ ਇਹ ਤੁਸੀਂ ਅੱਜ ਦਫ਼ਤਰ ਖੋਲ੍ਹਿਆ, ਇਹਦਾ ਸਰ ਮੋਟਿਵ ਕੀ ਹੈ ਪਹਿਲਾਂ ਆਪਣਾ?
ਜਿਹੜਾ ਅੱਜ ਅਸੀਂ ਇੱਥੇ ਇੱਕ ਪਿੰਡ ਚੱਕ ਸ਼ੇਰੇ ਵਾਲਾ ਦੇ ਵਿੱਚ ਸਬ ਦਫ਼ਤਰ ਖੋਲ੍ਹਿਆ ਗਾ, ਉਹਦਾ ਜਿਹੜਾ ਮੇਨ ਮਕਸਦ ਹੈਗਾ ਗਾ, ਭਾਗਸਰ ਜੈਲ ਦੇ ਜਿਹੜੇ ਪਿੰਡ ਨੇ, ਉਹ ਹਲਕਾ ਮਲੋਟ ਜਿਹੜਾ ਹੈਗਾ ਇੱਕ ਲੰਬਾਈ 'ਚ ਆ ਅਤੇ ਗਰੀਬ ਪਰਿਵਾਰਾਂ ਤੋਂ ਕਈ ਵਾਰ ਕੀ ਕਹਿੰਦੇ ਨੇ ਮਲੋਟ ਸ਼ਹਿਰ ਦੂਰ ਪੈ ਜਾਂਦਾ, ਪਹੁੰਚਿਆ ਨਹੀਂ ਜਾਂਦਾ ਅਤੇ ਜਿਹਦੇ ਕਰਕੇ ਉਹ ਆਪਣੇ ਕੰਮ ਧੰਦਿਆਂ ਤੋਂ ਅਧੂਰਾ ਰਹਿ ਜਾਂਦਾ ਉਹਨਾਂ ਦਾ। ਉਸ ਚੀਜ਼ ਨੂੰ ਧਿਆਨ ਵਿੱਚ ਰੱਖ ਕੇ ਜਿਹੜਾ ਅੱਜ ਇਹ ਦਫ਼ਤਰ ਖੋਲ੍ਹਿਆ ਗਾ।
ਜੀ ਸਰ, ਤੇ ਸਰ ਇਸੇ ਲਈ ਤੁਸੀਂ ਹੋਰ ਪਿੰਡਾਂ ਦੇ ਵੀ, ਇਕੱਲੇ ਚੱਕ ਸ਼ੇਰੇ ਵਾਲਾ ਨੂੰ ਕਿਉਂ ਚੁਣਿਆ ਗਿਆ?
ਕਿਉਂਕਿ ਚੱਕ ਸ਼ੇਰੇ ਵਾਲਾ ਜਿਹੜਾ ਹੈਗਾ ਭਾਗਸਰ ਜੈਲ ਦੇ ਵਿੱਚ ਸੈਂਟਰ ਵਿੱਚ ਪੈਂਦਾ ਗਾ।
ਜੀ, ਤੇ ਸਰ ਇਹ ਕਿਸ ਕਿਸ ਤਰ੍ਹਾਂ ਦੀਆਂ ਸਹੂਲਤਾਂ ਇਸ ਦਫ਼ਤਰ ਵੱਲੋਂ ਦਿੱਤੀਆਂ ਜਾਣਗੀਆਂ?
ਜੋ ਵੀ ਐਮਐਲਏ ਆਫਿਸ ਦੀਆਂ ਸਹੂਲਤਾਂ ਹੁੰਦੀਆਂ ਨੇ, ਸਾਰੀਆਂ ਇੱਥੇ ਪ੍ਰੋਵਾਈਡ ਹੋਣਗੀਆਂ।
ਜੀ, ਤੇ ਸਰ ਤੁਸੀਂ ਇਸ ਦਫ਼ਤਰ ਜਾਂ ਆਪਣੀ ਵਰਕਰਾਂ ਲਈ ਕੁਝ ਕਹਿਣਾ ਚਾਹੋਗੇ?
ਮੈਂ ਤਾਂ ਆਪਣੇ ਵਰਕਰਾਂ ਲਈ ਇਹੀ ਗੱਲ ਕਹਿਣਾ ਚਾਹੁੰਦਾ ਗਾ ਕਿ ਵੀ ਉਹਨਾਂ ਦੇ ਜੋ ਵੀ ਗੌਰਮੈਂਟ ਕੰਨੀਓਂ ਸਕੀਮਾਂ ਉਹਨਾਂ ਨੂੰ ਆਉਂਦੀਆਂ ਨੇ ਗਰੀਬ ਪਰਿਵਾਰਾਂ ਦੀਆਂ, ਅਤੇ ਜਾਂ ਜਿੰਨੇ ਵੀ ਪੰਜਾਬ ਸਰਕਾਰ ਕੰਨੀਓਂ ਸਕੀਮਾਂ ਹੈਗੀਆਂ ਨੇ, ਆਪਣੇ ਹਲਕੇ ਦੇ ਸਾਰੇ ਵੋਟਰਾਂ ਨੂੰ ਮੈਂ ਉਹ ਮੁਹੱਈਆ ਕਰਵਾਊਂਗਾ ਅਤੇ ਉਹਨਾਂ ਦੇ ਨਾਲ ਹਰ ਵਕਤ ਹਰ ਜਗ੍ਹਾ ਦੇ ਉੱਤੇ ਖੜ੍ਹ ਕੇ ਉਹਨਾਂ ਦੀ ਜੋ ਉਹਨਾਂ ਨੇ ਸਾਨੂੰ ਇੱਕ ਚੌਂਕੀਦਾਰਾ ਸੌਂਪਿਆ ਗਾ, ਉਹ ਚੌਂਕੀਦਾਰਾ ਅਸਲ ਵਿੱਚ ਉਹਨਾਂ ਨੂੰ ਕਰਕੇ ਦਿਖਾਵਾਂਗੇ, ਜੋ ਕਿ ਅੱਜ ਤੋਂ ਪਹਿਲਾਂ ਹਲਕਾ ਮਲੋਟ ਦੇ ਵਿੱਚ ਕਿਸੇ ਵੀ ਵਿਧਾਇਕ ਕੰਨੀਓਂ ਨਹੀਂ ਕੀਤਾ ਗਿਆ।
ਤੇ ਸਰ ਜਿਹੜਾ ਇਹ ਦਫ਼ਤਰ ਖੁੱਲ੍ਹਿਆ, ਇਹ ਲੋਕ ਮੰਗ ਸੀ ਜਾਂ ਤੁਹਾਡੀ ਖੁਦ ਦੀ ਇੱਛਾ ਸੀ ਇੱਥੇ ਇਸ ਚੀਜ਼ ਦੀ?
ਇਹ ਲੋਕਾਂ ਦੀ ਵੀ ਮੰਗ ਕਾਫੀ ਲੰਮੇ ਸਮੇਂ ਤੋਂ ਸੀ ਅਤੇ ਮੈਂ ਖੁਦ ਵੀ ਚਾਹੁੰਦਾ ਸੀਗਾ ਇਸ ਚੀਜ਼ ਨੂੰ।
ਜੀ ਸਰ, ਤੇ ਸਰ ਕੀ ਇਸ ਦਫ਼ਤਰ ਵਿੱਚ ਡਿਪਟੀ ਸਪੀਕਰ ਸਾਹਿਬ ਵੱਲੋਂ ਵੀ ਕਦਮ ਰੱਖੇ ਜਾਣਗੇ?
ਦੇਖੋ, ਉਹ ਡਿਪਟੀ ਸਪੀਕਰ ਸਾਹਿਬ ਨੇ ਜਿਹੜਾ ਹੈਗਾ ਗਾ, ਉਹਨਾਂ ਕੋਲੇ ਸਾਰੇ ਪੰਜਾਬ ਦੀ ਜ਼ਿੰਮੇਵਾਰੀ ਹੈ, ਜਿਹਦੇ ਕਰਕੇ ਉਹਨਾਂ ਨੇ ਮੈਨੂੰ ਹਲਕਾ ਮਲੋਟ ਦੀ ਜਿਹੜੀ ਹੈਗੀ ਹੈ ਜ਼ਿੰਮੇਵਾਰੀ ਸੌਂਪੀ ਆ। ਇਸ ਕਰਕੇ ਉਹਨਾਂ ਕੋਲੋਂ ਜਦ ਵੀ ਵੇਲੇ ਕੁਵੇਲੇ ਟਾਈਮ ਲੱਗੇਗਾ, ਉਹ ਜ਼ਰੂਰ ਆਉਣਗੇ ਇੱਥੇ।
ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਓਕੇ, thank you ਜੀ।